ਇੱਕ ਸੌ ਦਸ ਸੁਪਰੀਮ ਅਸੀਂ ਕਿਹਾ ਸੀ ਉਹਨੂੰ ਵੀ ਇਹ ਦਸ ਸਾਰਿਆਂ ਨੇ ਲਿਆਂਦਾ, ਅਸੀਂ ਇਕੱਠਾ ਹੀ ਲਿਆਂਦਾ ਸੀ।
ਹਾਂਜੀ।
ਤੇ ਇਹਦੇ 'ਚ ਹੁਣ ਕਈ ਬੀਰ ਵਾਲੇ, ਹੁਣ ਤਿੰਨ ਚਾਰ ਬੀਰ ਵਾਲੇ ਰਲੇਵਾਂ ਜ਼ਿਆਦਾ ਇਹਦੇ 'ਚ, ਤੇ ਦੂਜਾ ਵੀ ਜੇ ਨਿਸਰੂਗਾ ਤਾਂ ਪਤਾ ਲੱਗੂਗਾ ਉਹਦੇ 'ਚ। ਅਜੇ ਨਿਸਰ ਦੇ ਬੂਟੇ ਵਿੱਚ ਅਜੇ ਪਤਾ ਨਹੀਂ ਕਿੰਨਾ ਕੁ ਹੋਵੇਗਾ, ਜਿਹੜਾ ਨਿਸਰਨਾ ਉਹਦਾ ਪਤਾ ਨਹੀਂ ਕੀ ਅਜੇ ਹੋਣਾ, ਅਜੇ ਮੰਡੀ ਜਾ ਕੇ ਪਤਾ ਲੱਗਣਾ।
ਮੰਡੀ ਚ
ਹਾਂਜੀ, ਬਾਕੀ
ਤਾਂ ਸਰ, ਕੀ ਨਾਮ ਤੁਹਾਡਾ?
ਮੇਰਾ ਕੁਲਦੀਪ ਸਿੰਘ, ਸਰਪੰਚ ਨਵਾਂ ਪਿੰਡ ਗੇਟ ਵਾਲਾ ਸਰ।
ਹਾਂਜੀ ਸਰ, ਅ, ਤੁਸੀਂ ਕਿੰਨੇ ਕੁ ਇੱਥੇ ਅ, ਲਾਈ ਸੀਗੀ ਫਸਲ?
ਸਰ, ਮੈਂ ਤੇਰਾਂ ਏਕੜ ਲਾਇਆ, ਬਵੰਜਾ ਕਿਲੋ ਬੀਜ ਲਿਆਂਦਾ ਸੀਗਾ ਤੇ ਤੇਰਾਂ ਏਕੜ ਦੇ ਵਿੱਚ ਤੇ ਜਦੋਂ ਠੇਕਿਆਂ ਦੇ ਪੈਲੀਆਂ ਲੈ ਕੇ ਜਦੋਂ ਇਦਾਂ ਦਾ ਨਕਲੀ ਬੀਜ ਸਾਨੂੰ ਪ੍ਰਾਪਤ ਹੋਊਗਾ ਤੇ ਸਾਨੂੰ ਉੱਥੇ ਕੀ ਬੈਨੀਫਿਟ ਹੋਊਗਾ? ਫਿਰ ਜ਼ਿਮੀਂਦਾਰ ਦਵਾਈਆਂ ਪੀਣਗੇ, ਮਤਲਬ ਫਾਹਾ ਲੈਣਗੇ। ਜੇ ਸਾਨੂੰ ਦੁਕਾਨਾਂ ਤੋਂ ਨਹੀਂ ਬੀਜ ਸ਼ੁੱਧ ਮਿਲ ਸਕਦਾ ਤੇ ਅਸੀਂ ਜ਼ਿਮੀਂਦਾਰ ਜਾਊਗਾ ਕਿੱਧਰ ਨੂੰ?
ਤੇ ਦੁਕਾਨਦਾਰ ਨੇ ਸਾਰੇ ਦਾ ਸਾਰਾ ਜਿਹੜਾ ਠੀਕਰਾ ਸੀਗਾ ਉਹ ਸ਼੍ਰੀ ਰਾਮ ਕੰਪਨੀ ਦੇ ਸਿਰ ਭੰਨ ਦਿੱਤਾ ਗਿਆ ਕਿ ਅਸੀਂ ਪੈਕਟ ਬੰਦ ਚੀਜ਼ ਵੇਚੀ ਆ, ਸਾਨੂੰ ਕੁਝ ਨਹੀਂ ਪਤਾ ਕਿ ਇਹਦੇ ਵਿੱਚ ਕਿਹੜਾ ਰਲੇਵਾਂ ਆਇਆ, ਜ਼ਿੰਮੇਵਾਰ ਕੰਪਨੀ ਆ, ਮੈਂ ਇਹਦੇ ਵਿੱਚ ਕੁਝ ਨਹੀਂ ਕਰ ਸਕਦਾ। ਤੇ ਲਿਖਤੀ ਤੌਰ ਤੇ ਕੰਪਨੀ ਨੇ ਇਹ ਮੰਨਿਆ, ਆਹ ਸਾਡੇ ਕੋਲ ਲਿਖਤੀ ਰਿਪੋਰਟ ਵੀ ਹੈ ਉਹਨਾਂ ਦੀ, ਤੁਹਾਨੂੰ ਦਿਖਾਉਣਾ ਵੀ ਚਾਹੂੰਗਾ ਕਿ ਲਿਖਤੀ ਤੌਰ ਤੇ ਕੰਪਨੀ ਨੇ ਇਹ ਗੱਲ ਮੰਨੀ ਕਿ ਇਹ ਬੀਜ ਸਾਡਾ ਨਕਲੀ ਸੀਗਾ, ਇਹ 'ਚ ਰਲੇਵਾਂ ਆਇਆ ਏ ਤੇ ਸਾਡੀ ਲੇਬਰ ਕੋ ਗਲਤੀ ਸਾਡੀ ਲੇਬਰ ਕੋ ਗਲਤੀ ਹੋ ਗਈ ਆ। ਲਗਭਗ ਇਹ ਜ਼ਮੀਨ ਬਣਦੀ ਆ ਤੇ ਜਿਹੜੇ ਜਿੱਦਾਂ ਭਾਜੀ ਨੇ ਪਹਿਲਾਂ ਵੀ ਸਰਪੰਚ ਸਾਹਿਬ ਨੇ ਕਿਹਾ ਕਿ ਜਿਹੜੇ ਦੋ ਦੋ ਚਾਰ ਚਾਰ ਵਾਲੇ ਆ ਤਾਂ ਇਹ ਬੋਲੇ ਹੀ ਨਹੀਂ ਗੇ, ਅੱਜ ਕੰਪਲੇਂਟਾਂ ਆ ਰਹੀਆਂ ਨੇ ਹੁਣ।
kapurthala ਦੇ ਵਿੱਚ ਨਕਲੀ ਬੀਜ ਵੇਚਣ ਦਾ ਵੱਡਾ ਮਾਮਲਾ ਸਾਹਮਣੇ ਆਇਆ ਹੈ। ਹਜ਼ਾਰ ਏਕੜ ਤੋਂ ਜ਼ਿਆਦਾ ਫਸਲ ਪ੍ਰਭਾਵਿਤ ਦੱਸੀ ਜਾ ਰਹੀ ਹੈ, ਜਿਸ ਤੋਂ ਬਾਅਦ ਖੇਤੀਬਾੜੀ ਮਹਿਕਮਾ ਹੁਣ ਐਕਸ਼ਨ ਦੇ ਵਿੱਚ ਆਇਆ ਹੈ ਤੇ ਉਸਨੇ ਸੰਬੰਧਿਤ ਦੁਕਾਨ ਨੂੰ ਸੀਲ ਕਰ ਦਿੱਤਾ ਹੈ। ਪੰਜ ਮੈਂਬਰੀ ਕਮੇਟੀ ਬਣਾਈ ਗਈ ਹੈ, ਜਿਸ ਵਿੱਚ ਬਲਾਕ ਖੇਤੀਬਾੜੀ ਅਫਸਰ kapurthala, ਬਲਾਕ ਖੇਤੀਬਾੜੀ ਅਫਸਰ ਨਡਾਲਾ, ਸੁਲਤਾਨਪੁਰ ਤੇ ਹੋਰ ਆ ਕੁਝ ਖੇਤੀਬਾੜੀ ਅਧਿਕਾਰੀਆਂ ਨੂੰ ਸ਼ਾਮਲ ਕੀਤਾ ਗਿਆ। ਉਸ ਤੋਂ ਬਾਅਦ ਹੁਣ ਅੱਜ ਮੌਕੇ ਤੇ ਪਹੁੰਚੀ ਹੈ ਖੇਤੀਬਾੜੀ ਵਿਭਾਗ ਦੀ ਟੀਮ ਤੇ ਉਹਨਾਂ ਦੇ ਵੱਲੋਂ ਇਸ ਜਿਹੜੀ ਫਸਲ ਪ੍ਰਭਾਵਿਤ ਹੋ ਰਹੀ ਹੈ ਉਸ ਨੂੰ ਦੇਖਿਆ ਜਾ ਰਿਹਾ, ਉਸ ਦੀ ਜਾਂਚ ਕੀਤੀ ਜਾ ਰਹੀ ਹੈ। ਹਾਲਾਂਕਿ ਦੁਕਾਨਦਾਰ ਨੇ ਖੇਤੀਬਾੜੀ ਸਾਹਮਣੇ, ਖੇਤੀਬਾੜੀ ਅਫਸਰ ਦੇ ਸਾਹਮਣੇ ਤੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਸਾਹਮਣੇ ਮੰਨਿਆ ਕਿ ਜਿਹੜੇ ਬੀਜ ਉਸਨੇ ਵੇਚੇ ਸੀ ਉਹਨਾਂ ਦੇ ਵਿੱਚ ਰਲੇਵਾਂ ਸੀ, ਹੋਰ ਬਹੁਤ ਕੁਝ ਉਸਨੇ ਮੰਨਿਆ। ਗੱਲਬਾਤ ਕਰਾਂਗੇ ਜਿਹੜੇ ਪੀੜਤ ਕਿਸਾਨ ਨੇ ਉਹਨਾਂ ਦੇ ਨਾਲ। ਹਾਂਜੀ ਸਰ, ਕੀ ਨਾਮ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ?
ਤਰਲੋਕ ਸਿੰਘ, ਨਵਾਂ ਪਿੰਡ।
ਹਾਂਜੀ, ਤੁਹਾਡੀ ਕਿੰਨੀ ਫਸਲ ਪ੍ਰਭਾਵਿਤ ਹੋਈ ਹੈ ਔਰ ਕੀ ਅ, ਫਸਲ ਦੇ ਵਿੱਚ ਖਰਾਬੀ ਆ ਰਹੀ ਹੈ?
ਸਾਡੇ ਸਾਰੇ ਟੋਟਲ ਭਰਾਵਾਂ ਦੀ ਆ ਪੰਜਾਹ ਕੁ ਏਕੜ ਖਰਾਬ ਹੋਈ ਹੈ। ਪੰਜਾਹ ਏਕੜ ਦੇ ਵਿੱਚ ਰਲਾ ਬਹੁਤ ਜ਼ਿਆਦਾ ਰਲਾ ਇਹਦੇ 'ਚ।
ਤਾਂ ਤੁਸੀਂ ਕਿਹੜਾ ਬੀਜ, ਕਿਹੜੀ ਕਿਸਮ ਦਾ ਉਹਨੂੰ ਕਿਹਾ ਸੀ ਤੇ ਨਿਕਲਿਆ ਕਿਹੜਾ?
ਇੱਕ ਸੌ ਦਸ ਸੁਪਰੀਮ ਅਸੀਂ ਕਿਹਾ ਸੀ ਉਹਨੂੰ ਵੀ ਇਹ ਦਸ ਸਾਰਿਆਂ ਨੇ ਲਿਆਂਦਾ, ਅਸੀਂ ਇਕੱਠਾ ਹੀ ਲਿਆਂਦਾ ਸੀ।
ਹਾਂਜੀ।
ਤੇ ਇਹਦੇ 'ਚ ਹੁਣ ਕਈ ਬੀਰ ਵਾਲੇ, ਹੁਣ ਤਿੰਨ ਚਾਰ ਬੀਰ ਵਾਲੇ ਰਲੇਵਾਂ ਜ਼ਿਆਦਾ ਇਹਦੇ 'ਚ, ਤੇ ਦੂਜਾ ਵੀ ਜੇ ਨਿਸਰੂਗਾ ਤਾਂ ਪਤਾ ਲੱਗੂਗਾ ਉਹਦੇ 'ਚ ਕੀ ਹੈ।
ਤਾਂ ਕਿੰਨੇ ਨੂੰ ਕਿਲੋ ਦਿੱਤਾ ਸੀ ਉਹਨਾਂ ਨੇ ਬੀਜ?
ਡੇਢ ਸੌ ਰੁਪਈਏ ਕਿਲੋ ਬੀਜ ਦਿੱਤਾ ਹੈ ਸਾਨੂੰ।
ਹਾਂ, ਤਾਂ ਹੁਣ ਜਦੋਂ ਰਲੇਵਾਂ ਨਿਕਲ ਗਿਆ, ਤੁਸੀਂ ਆਪਾਂ ਵੀ ਦੇਖ ਰਹੇ ਹਾਂ ਕਿ ਅੱਧੀ ਫਸਲ ਨਿਸਰ ਗਈ ਹੈਗੀ ਆ ਤੇ ਅੱਧੀ ਹਜੇ ਬੂਟਾ ਕਰੀ ਜਾਂਦੀ ਆ, ਤਾਂ ਇਹਦੇ ਨਾਲ ਤੁਹਾਨੂੰ ਕਿੰਨਾ ਕੁ ਲਾਸ ਹੋ ਜੂ ਪ੍ਰਤੀ ਏਕੜ?
ਹਾਂਜੀ।
ਇਹਦੇ 'ਚ ਲੋਸ ਤਕਰੀਬਨ
ਤੀਹ ਕੁ ਪਰਸੈਂਟ
ਤੀਹ ਤੋਂ ਜ਼ਿਆਦਾ ਹੀ ਹੋ ਜਾਣਾ, ਪੰਜਾਹ ਪਰਸੈਂਟ ਲੋਸ ਹੋ ਜਾਣਾ ਇਹਦੇ 'ਚ। ਅਜੇ ਨਿਸਰ ਦੇ ਬੂਟੇ ਵਿੱਚ ਅਜੇ ਪਤਾ ਨਹੀਂ ਕਿੰਨਾ ਕੁ ਹੋ ਗਿਆ, ਜਿਹੜਾ ਨਿਸਰਨਾ ਉਹਦਾ ਪਤਾ ਨਹੀਂ ਕੀ ਅਜੇ ਹੋਣਾ, ਅਜੇ ਮੰਡੀ ਜਾ ਕੇ ਪਤਾ ਲੱਗਣਾ।
ਇਹ ਮੰਡੀ 'ਚ ਆ ਕੇ ਪਤਾ
ਅਜੇ ਆਹ ਚੀਜ਼
ਤਾਂ ਇਹਦੇ ਬਿੱਲ ਤੁਹਾਨੂੰ ਕੱਟ ਕੇ ਦਿੱਤੇ ਸੀ ਉਹਨਾਂ ਨੇ?
ਆ ਬਿੱਲ ਸਾਨੂੰ ਆ ਦਿੱਤੇ ਹੁਣ ਕੱਟ ਕੇ ਉਹਨੇ। ਹਾਂਜੀ, ਹਾਂਜੀ, ਉਹ ਵੀ ਆਪ ਹੀ ਸਾਈਨ ਕਰ ਕੁਰ ਕੇ ਹੁਣ ਉਹਨਾਂ ਨੇ ਕੱਟ ਕੇ ਬਿੱਲ ਦੇ ਦਿੱਤੇ।
ਹੁਣ ਦਿੱਤੇ, ਪਹਿਲਾਂ ਨਹੀਂ? ਤਾਂ ਹੁਣ ਤੁਹਾਡੀ ਕੀ ਮੰਗ ਹੈਗੀ ਸਰਕਾਰ ਤੋਂ ਜਾਂ ਖੇਤੀਬਾੜੀ ਮਹਿਕਮੇ ਤੋਂ?
ਹੁਣ ਮੰਗ ਹੈ ਜਿਹੜਾ ਸਾਡਾ ਹਰਜਾਨਾ ਇਹ ਭਰਿਆ ਜਾਵੇ, ਉਹਨਾਂ ਮਹਿਕਮੇ ਵੱਲੋਂ ਭਰਨ ਜਾਂ ਇਹ ਭਰਨ।
ਕਿੰਨਾ ਨੁਕਸਾਨ ਹੋ ਗਿਆ ਇੱਕ ਕਿੱਲੇ ਦਾ?
ਇੱਕ ਕਿੱਲੇ ਦਾ ਪੰਜਾਹ ਪਰਸੈਂਟ ਤਾਂ ਹੈਗੇ ਨੁਕਸਾਨ, ਤਕਰੀਬਨ ਅੱਸੀ ਹਜ਼ਾਰ ਕਿੱਲਾ ਨਿਕਲਦਾ, ਉਦਾਂ ਚਾਲੀ ਚਾਲੀ ਕੁ ਹਜ਼ਾਰ ਦਾ ਹੈਗਾ ਨੁਕਸਾਨ ਕਿੱਲੇ ਮਗਰ।
ਠੀਕ ਹੈ। ਤੇ ਤੁਹਾਡੇ ਪਿੰਡ 'ਚ ਹੋਰ ਵੀ ਕਿਸੇ ਨੇ ਲਾਈ ਸੀ ਇਹ ਇਹ- ਇਸ ਦੁਕਾਨ ਤੋਂ ਲੈ ਕੇ?
ਸਾਡੇ ਪਿੰਡ ਲਾਈ ਆ ਤਿੰਨ ਚਾਰ ਘਰਾਂ ਨੇ, ਸਰਪੰਚ ਸਾਹਿਬ ਨੇ ਵੀ ਲਾਈ ਆ ਤੇ ਤਿੰਨ ਚਾਰ ਘਰ ਸਾਡੇ ਆ, ਤੇ ਹੋਰ ਅਜੇ ਥੋੜ੍ਹੇ ਕੁ ਥੋੜ੍ਹੇ ਦੋ ਚਾਰ ਚਾਰ ਕਿੱਲਿਆਂ ਵਾਲੇ ਤੇ ਬੋਲੇ ਨਹੀਂ, ਉਹਨਾਂ ਨੂੰ ਪਤਾ ਹੀ ਨਹੀਂ, ਅਜੇ ਆਏ ਨਹੀਂ ਸਾਹਮਣੇ। ਸੌ ਸਵਾ ਸੌ ਕਿੱਲਾ ਹੈਗਾ ਪਿੰਡ ਦਾ।
ਠੀਕ ਹੈ। ਤਾਂ ਸਰ, ਕੀ ਨਾਮ ਤੁਹਾਡਾ?
ਹਾਂਜੀ, ਬਾਕੀ।
ਮੇਰਾ ਕੁਲਦੀਪ ਸਿੰਘ, ਸਰਪੰਚ ਨਵਾਂ ਪਿੰਡ ਗੇਟ ਵਾਲਾ ਸਰ।
ਹਾਂਜੀ ਸਰ, ਅ, ਤੁਸੀਂ ਕਿੰਨੇ ਕੁ ਇੱਥੇ ਅ, ਲਾਈ ਸੀਗੀ ਫਸਲ?
ਸਰ, ਮੈਂ ਤੇਰਾਂ ਏਕੜ ਲਾਇਆ, ਬਵੰਜਾ ਕਿਲੋ ਬੀਜ ਲਿਆਂਦਾ ਸੀਗਾ ਤੇ ਤੇਰਾਂ ਏਕੜ ਦੇ ਵਿੱਚ ਚਾਲੀ ਤੋਂ ਪੰਜਾਹ ਪਰਸੈਂਟ ਜਿਹੜਾ ਨੁਕਸਾਨ ਸਾਡਾ ਹੋ ਗਿਆ ਸੀ। ਮਤਲਬ ਕੁਛ ਨਿਸਰ ਆਇਆ, ਕੁਛ ਨਿਸਰ ਦਾ ਜਿਹੜਾ ਇੱਕ ਸੌ ਦਸ ਕਰਕੇ ਲਿਆਂਦਾ ਉਹ ਅਜੇ ਉਹਨੂੰ ਕੁਛ ਪਤਾ ਨਹੀਂ ਹੈਗਾ ਕਿ ਉਹਨੇ ਗੋਭ ਵੀ ਨਹੀਂ ਭਰੀ ਹੈਗੀ, ਕੁਛ ਗੋਭ 'ਚ ਆ ਗਿਆ, ਦੂਸਰਾ ਜਿਹੜੇ ਮਤਲਬ ਰਲਾ ਆ ਜਿਹੜਾ ਕੁਛ ਨਿਸਰ ਕੇ ਝੁੱਕ ਗਿਆ ਠਾਹ ਨੂੰ, ਉਹ ਮੁੰਜਰਾਂ ਜਿਹੜੀਆਂ ਵਾ ਦੋਧਾ ਬਣ ਗਿਆ ਵਾ ਤੇ ਉਹਦਾ ਕਰਕੇ ਮਤਲਬ ਸਾਨੂੰ ਬਹੁਤ ਵੱਡਾ ਘਾਟਾ ਇਸ ਚੀਜ਼ ਦਾ। ਜ਼ਿਮੀਂਦਾਰ ਦੇਖੋ ਜੀ ਗਾਂਹ ਵਾਸਤੇ ਵੱਧਦਾ ਆ ਤੇ ਜਦੋਂ ਠੇਕਿਆਂ ਦੇ ਪੈਲੀਆਂ ਲੈ ਕੇ ਜਦੋਂ ਇੱਦਾਂ ਦਾ ਨਕਲੀ ਬੀਜ ਸਾਨੂੰ ਪ੍ਰਾਪਤ ਹੋਊਗਾ ਤੇ ਸਾਨੂੰ ਉੱਥੇ ਕੀ ਬੈਨੀਫਿਟ ਹੋਊਗਾ? ਫਿਰ ਜ਼ਿਮੀਂਦਾਰ ਦਵਾਈਆਂ ਪੀਣਗੇ, ਮਤਲਬ ਫਾਹਾ ਲੈਣਗੇ। ਜਦੋਂ ਦੁਕਾਨਦਾਰ ਇੰਨੀਆਂ ਠੱਗੀਆਂ ਕਰਦੇ ਆ ਵੀ ਮਤਲਬ ਕਹਿ ਕੇ ਕੁਛ ਸੱਤਰ ਅੱਸੀ ਰੁਪਈਏ ਬੀਜ ਲੈ ਕੇ ਸਾਨੂੰ ਡੇਢ ਸੌ ਰੁਪਈਏ ਵੇਚ ਰਿਹਾ ਵਾ, ਸਾਨੂੰ ਬੀਜ ਤੇ ਸ਼ੁੱਧ ਦਿਓ। ਜੇ ਸਾਨੂੰ ਦੁਕਾਨਾਂ ਤੋਂ ਨਹੀਂ ਬੀਜ ਸ਼ੁੱਧ ਮਿਲ ਸਕਦਾ ਤੇ ਅਸੀਂ ਜ਼ਿਮੀਂਦਾਰ ਜਾਊਗਾ ਕਿੱਧਰ ਨੂੰ?
ਤੇ ਪਰ ਯੂਨੀਵਰਸਿਟੀ ਵੀ ਬੀਜ ਵੇਚਦੀ, ਤੁਸੀਂ ਉਹਨਾਂ ਤੋਂ ਕਿਉਂ ਨਹੀਂ ਲੈਂਦੇ?
ਉਹ ਸਾਰੇ ਇਹੀ ਆ ਕਿ ਇਹ ਕਰਨਾਲ ਦਾ ਬੀਜ ਆ ਜੀ, ਇਹ ਸ਼੍ਰੀ ਰਾਮ ਵਾਲਿਆਂ ਦਾ, ਫਲਾਨਿਆਂ ਦਾ, ਢਮਕਾਨਿਆਂ ਦਾ। ਦੁਨੀਆ ਦੇਖੋ ਦੇਖੀ ਵੀ ਚਲੋ ਕੁਆਂਟਲ ਦੋ ਕੁਆਂਟਲ ਜਿਹਦਾ ਕੋਈ ਝਾੜ ਵੱਧ ਜੂਗਾ, ਇਸ ਕੰਮ ਨੂੰ ਪੈ ਗਈ ਆ। ਉੱਦਾਂ ਸਾਡੇ ਇੱਥੇ ਯੂਨੀਵਰਸਿਟੀ ਹੈਗੀ, ਉੱਥੋਂ ਅਸੀਂ ਅੱਗੇ ਤੇ ਉੱਥੋਂ ਬੀਜਦੇ ਹੁੰਦੇ ਸੀਗਾ, ਪਰ ਹੁਣ ਇਹ ਦੇਖੋ ਦੇਖੀ ਉੱਧਰ ਨੂੰ ਚੱਲ ਪਏ ਜੀ, ਦੁਕਾਨ ਤੋਂ ਬੀਜ ਲਈਏ ਸ਼੍ਰੀ ਰਾਮ ਦਾ ਵਧੀਆ ਜੀ।
ਤੇ ਤੁਹਾਨੂੰ ਬਿੱਲ ਕੱਟ ਕੇ ਦਿੱਤੇ ਸੀ ਉਹਨਾਂ ਨੇ?
ਸਰ, ਬਿੱਲ ਉਦੋਂ ਤਾਂ ਨਹੀਂ ਕੱਟੇ, ਹੁਣ ਸਾਨੂੰ ਇੱਕ ਦਿਨ ਮੈਂ ਵੀ ਕਾਲ ਕੀਤੀ ਸੀਗੀ ਤੇ ਮੈਨੂੰ ਕਹਿੰਦੇ ਸਰਪੰਚ ਸਾਹਿਬ ਤੁਹਾਡਾ ਮੈਂ ਬਿੱਲ ਕੱਟ ਦਿੱਤਾ ਆ ਤੇ ਆਪਾਂ ਮਤਲਬ ਕੰਪਨੀ ਤੇ ਕੇਸ ਕਰਨਾ। ਅਸੀਂ ਹੁਣ ਕੰਪਨੀ ਨਾਲ ਕਿੱਥੇ ਲੜੀਏ ਜਾ ਕੇ, ਲੜਨ ਦੁਕਾਨਦਾਰ ਜਾਂ ਲੜਨ ਯੂਨੀਵਰਸਿਟੀ ਵਾਲੇ ਡਾਕਟਰ ਸਾਹਿਬ ਹੀ ਇਹ ਕਰਨ ਤੇ ਕਰਨ ਨਾ, ਅਸੀਂ ਉੱਥੇ ਜਾ ਕੇ ਕਿੱਥੇ ਕਰਨਾਲ ਕੰਪਨੀ ਨਾਲ ਝਗੜਾ ਕਰੀਏ ਹਨਾ। ਮਤਲਬ ਇਹ ਆ ਵੀ ਜ਼ਿਮੀਂਦਾਰ ਬਹੁਤ ਪਰੇਸ਼ਾਨ ਆ ਇਸ ਟਾਈਮ। ਜਿੰਨੇ jhona ਲਾਇਆ ਸੀਗਾ, ਜਿਹਨੂੰ ਉਹ, ਉਹ ਠੇਕੇ ਤੇ ਲੈ ਕੇ ਜਿਹੜਾ ਪੰਜ ਚਾਰ ਹਜ਼ਾਰ ਰੁਪਈਆ ਬਚਣਾ ਸੀਗਾ, ਉਹ ਸਾਡਾ ਇੱਧਰ ਵੜਦਾ ਜਾਂਦਾ ਤੇ ਕੀ ਜ਼ਿਮੀਂਦਾਰ ਕੀ ਕਰੂਗਾ ਜੀ, ਬਹੁਤ ਔਖਾ ਆ ਜੀ।
ਠੀਕ।
ਅ, ਕਿਉਂਕਿ ਕਿਸਾਨ ਜਥੇਬੰਦੀ ਪੀਕੇਯੂ ਬਾਗੀ ਨੇ ਇਹ ਮੁੱਦਾ ਜ਼ੋਰ ਸ਼ੋਰ ਦੇ ਨਾਲ ਚੱਕਿਆ ਸੀ, ਦੁਕਾਨ ਵੀ ਸੀਲ ਹੋ ਗਈ ਹੈ ਤੇ ਖੇਤੀਬਾੜੀ ਮਹਿਕਮਾ ਵੀ ਹਰਕਤ ਦੇ ਵਿੱਚ ਆਇਆ, ਕੰਪਨੀ ਵੀ ਹਰਕਤ ਦੇ ਵਿੱਚ ਆਈ ਹੈ ਜਿਨ੍ਹਾਂ ਨੇ ਬੀਜ ਇਹ ਬਣਾਇਆ ਸੀ, ਕਿਉਂ ਅੱਗੇ ਦੁਕਾਨਦਾਰ ਨੇ ਵੇਚਿਆ। ਅ, ਸਾਡੇ ਨਾਲ ਗੁਰਦੀਪ ਸਿੰਘ ਭੰਡਾਲ ਹੋਣੇ। ਭੰਡਾਲ ਸਾਹਿਬ, ਕਿੱਦਾਂ ਤੁਹਾਡੇ ਧਿਆਨ 'ਚ ਇਹ ਮਾਮਲਾ ਆਇਆ ਸੀ?
ਅ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਇਸ ਪਿੰਡ ਦੇ ਵਿੱਚ ਸਾਡੀ ਇਕਾਈ ਬਣੀ ਹੋਈ ਹੈ ਜੀ ਬੀਕੇਯੂ ਬਾਗੀ ਦੀ, ਤੇ ਜਦੋਂ ਮੁੰਡਿਆਂ ਨੇ ਸਾਡੇ ਨਾਲ ਗੱਲਬਾਤ ਕੀਤੀ ਕਿ ਸਾਨੂੰ ਲਗਭਗ ਦਸ ਦਿਨ ਹੋ ਗਏ ਆ ਅ, ਦੁਕਾਨਦਾਰ ਦੇ ਨਾਲ ਗੇੜੇ ਮਾਰਦਿਆਂ ਨੂੰ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਅੱਜ ਅਸੀਂ ਨਵੀਂ ਦਾਣਾ ਮੰਡੀ ਜਿਹੜੀ ਹੈਗੀ kapurthala, ਉੱਥੇ ਇਕੱਠ ਕਰ ਰਹੇ ਹਾਂ। ਜਿੰਨੇ ਪਿੰਡ ਪਰ ਆਪਣੇ ਪ੍ਰਭਾਵਿਤ ਹੋਏ ਆ, ਜਿਹਦੇ ਵਿੱਚ ਨਵਾਂ ਪਿੰਡ ਗੇਠ ਵਾਲਾ ਹੋ ਗਿਆ, ਅਟਨਾ ਵਾਲੀ ਹੋ ਗਿਆ, ਭੰਡਾਲ ਬੇਟ ਹੋ ਗਿਆ ਤੇ ਕਾਨਾ ਹੋ ਗਿਆ, ਬੂਟ ਹੋ ਗਿਆ, ਤੇ ਜਿੰਨੇ ਵੀ ਪਿੰਡ ਪ੍ਰਭਾਵਿਤ ਹੋਏ ਨੇ, ਇੱਧਰੋਂ ਆਪਣੇ ਪਿੰਡ ਫਿਆਲੀ ਪਿੰਡ ਹੋ ਗਿਆ। ਤੇ ਜਦੋਂ ਅਸੀਂ ਉੱਥੇ ਜਾ ਕੇ ਜਦੋਂ ਆਪਾਂ ਅ, ਇਕੱਠ ਹੋਇਆ, ਇਕੱਠ ਤੋਂ ਬਾਅਦ ਅਸੀਂ ਸਾਰੇ ਦੇ ਸਾਰੇ ਜਿ- ਜਾਂ ਲਗਭਗ ਸੌ ਸਵਾ ਸੌ ਬੰਦਾ ਜਿਹੜਾ ਜਦੋਂ ਦੁਕਾਨਦਾਰ ਨੂੰ ਜਾ ਕੇ ਮਿਲੇ ਆ, ਤੇ ਦੁਕਾਨਦਾਰ ਨੇ ਸਾਰੇ ਦਾ ਸਾਰਾ ਜਿਹੜਾ ਠੀਕਰਾ ਸੀਗਾ ਉਹ ਸ਼੍ਰੀ ਰਾਮ ਕੰਪਨੀ ਦੇ ਸਿਰ ਭੰਨ ਦਿੱਤਾ ਗਿਆ ਕਿ ਅਸੀਂ ਪੈਕਟ ਬੰਦ ਚੀਜ਼ ਵੇਚੀ ਆ, ਸਾਨੂੰ ਕੁਛ ਨਹੀਂ ਪਤਾ ਕਿ ਇਹਦੇ ਵਿੱਚ ਕਿਹੜਾ ਰਲੇਵਾਂ ਆਇਆ, ਜ਼ਿੰਮੇਵਾਰ ਕੰਪਨੀ ਆ, ਮੈਂ ਇਹਦੇ ਵਿੱਚ ਕੁਛ ਨਹੀਂ ਕਰ ਸਕਾ। ਉਸ ਤੋਂ ਬਾਅਦ ਜਦੋਂ ਮੁੱਖ ਖੇਤੀਬਾੜੀ ਅਫਸਰ ਜਿਹੜੇ kapurthala ਦੇ ਨੇ, ਉਹਨਾਂ ਨਾਲ ਅਸੀਂ ਸਾਰਿਆਂ ਨੇ ਲਗਭਗ ਤਿੰਨ ਘੰਟੇ ਲੰਬੀ ਸਾਡੀ ਜਿਹੜੀ ਮੀਟਿੰਗ ਚੱਲੀ ਆ, ਉਸ ਮੀਟਿੰਗ ਦੇ ਵਿੱਚ ਸ਼੍ਰੀ ਰਾਮ ਕੰਪਨੀ ਦਾ ਜਿਹੜਾ ਆਰ ਐਮ ਸੀਗਾ ਬਖਸ਼ੀਸ਼ ਸਿੰਘ, ਉਹਨੂੰ ਵੀ ਬੁਲਾਇਆ ਜਾਂਦਾ ਤੇ ਨਾਲ ਦੁਕਾਨਦਾਰ ਜਿਹੜਾ ਸੁਪ੍ਰੀਤ ਵਾ, ਅਹ ਉਹਦਾ ਨਾਮ ਹੈ ਦੁਕਾਨ ਦੇ ਮਾਲਕ ਦਾ, ਉਹਨੂੰ ਵੀ ਬੁਲਾਇਆ ਜਾਂਦਾ। ਤੇ ਜਦੋਂ ਉੱਥੇ ਉਹਦੇ ਸਾਹਮਣੇ ਜਿਹੜੇ ਆਪਣੇ ਮੁੱਖ ਖੇਤੀਬਾੜੀ ਅਫਸਰ ਨੇ, ਉਹਨਾਂ ਦੇ ਸਾਹਮਣੇ ਪੁੱਛਿਆ ਜਾਂਦਾ ਕਿ ਤੁਸੀਂ ਦੱਸੋ ਜੀ ਕੰਪਨੀ ਨੇ ਕਿਸ ਰੇਟ ਤੇ ਦੁਕਾਨਦਾਰ ਨੂੰ ਵੇਚਿਆ, ਤੇ ਕੰਪਨੀ ਕਹਿੰਦੀ ਕਿ ਅਸੀਂ ਅੱਸੀ ਰੁਪਏ ਇਸ ਦੁਕਾਨਦਾਰ ਨੂੰ ਜਿਹੜਾ ਹੈਗਾ ਪ੍ਰੀਤ ਸੀਡ ਸਟੋਰ ਆ, ਅਸੀਂ ਅੱਸੀ ਰੁਪਏ ਨੂੰ ਬਾਏ ਬਿੱਲ ਦਿੱਤਾ ਵਾ। ਤੇ ਜਦੋਂ ਅਸੀਂ ਜ਼ਿਮੀਂਦਾਰਾਂ ਕੋਲੋਂ ਪੁੱਛਿਆ, ਸਾਡੇ ਕਿਸਾਨਾਂ ਕੋਲ ਪੁੱਛਿਆ ਕਿ ਤੁਸੀਂ ਕਿੰਨੇ ਨੂੰ ਖਰੀਦਿਆ ਇਹਦੇ ਕੋਲੋਂ, ਸੁਪ੍ਰੀਤ ਕੋਲੋਂ, ਜਿਹੜੀ ਪ੍ਰੀਤ ਸੀਡ ਸਟੋਰ ਕੋਲ, ਕਹਿੰਦੇ ਡੇਢ ਤੋਂ ਲੈ ਕੇ ਦੋ ਸੌ ਰੁਪਏ ਪਰ ਕੇਜੀ। ਸਭ ਤੋਂ ਵੱਡੀ ਲੁੱਟ ਤਾਂ ਪਹਿਲਾਂ ਇੱਥੇ ਹੋਈ। ਦੂਸਰੀ ਲੁੱਟ ਹੋਈ ਬਿੱਲਾਂ ਦੇ ਵਿੱਚ। ਜਦੋਂ ਬਿੱਲ ਨਹੀਂ ਦਿੱਤੇ ਗਏ ਉਸ ਸਮੇਂ, ਜਦੋਂ ਅਪ੍ਰੈਲ ਮਈ ਦੇ ਵਿੱਚ ਇਹ, ਇਹ ਆਪਣਾ ਬੀਜ ਖਰੀਦਿਆ ਗਿਆ ਅਪ੍ਰੈਲ ਦੇ ਵਿੱਚ, ਉਦੋਂ ਨਹੀਂ ਦਿੱਤੇ ਗਏ। ਅੱਜ ਪੁਰਾਣੀਆਂ ਤਰੀਕਾਂ ਦੇ ਵਿੱਚ ਬਿੱਲ ਕੱਟੇ ਗਏ ਤੇ ਜਿੱਥੇ ਰਿਸੀਵਿੰਗ ਹੁੰਦੀ ਆ ਉੱਥੇ ਕਿਸਾਨਾਂ ਦੇ ਜਾਲੀ ਸਾਈਨ ਕੀਤੇ ਗਏ। ਇਹ ਸਾਰੀਆਂ ਗੱਲਾਂ ਸੁਪ੍ਰੀਤ ਨੇ, ਜਿਹੜਾ ਪ੍ਰੀਤ ਸੀਡ ਸਟੋਰ ਦਾ ਮਾਲਕ ਹੈ, ਉਹਨੇ ਮੁੱਖ ਖੇਤੀਬਾੜੀ ਅਫਸਰ ਦੇ ਸਾਹਮਣੇ ਉਹਦੇ ਦਫ਼ਤਰ ਦੇ ਵਿੱਚ ਇਹ ਗੱਲਾਂ ਮੰਨੀਆਂ ਤੇ ਲਿਖਤੀ ਤੌਰ ਤੇ ਕੰਪਨੀ ਨੇ ਇਹ ਮੰਨਿਆ। ਆਹ ਸਾਡੇ ਕੋਲ ਲਿਖਤੀ ਰਿਪੋਰਟ ਵੀ ਹੈ ਉਹਨਾਂ ਦੀ, ਤੁਹਾਨੂੰ ਦਿਖਾਉਣਾ ਵੀ ਚਾਹੂੰਗਾ ਕਿ ਲਿਖਤੀ ਤੌਰ ਤੇ ਕੰਪਨੀ ਨੇ ਇਹ ਗੱਲ ਮੰਨੀ ਕਿ ਇਹ ਬੀਜ ਸਾਡਾ ਨਕਲੀ ਸੀਗਾ, ਇਹ 'ਚ ਰਲੇਵਾਂ ਆਇਆ ਏ ਤੇ ਸਾਡੀ ਲੇਬਰ ਕੋ ਗਲਤੀ ਸਾਡੀ ਲੇਬਰ ਕੋ ਗਲਤੀ ਹੋ ਗਈ ਆ ਕਿ ਜਿਹੜਾ ਅਸੀਂ ਇਹਦਾ ਜਿਹੜਾ ਨੁਕਸਾਨ ਦੀ ਭਰਪਾਈ ਆ ਅਸੀਂ ਕਰਾਂਗੇ। ਉਸ ਤੋਂ ਬਾਅਦ ਉਹਨੇ ਆਪਣੇ ਜਿਹੜੇ ਉਹਨਾਂ ਦੇ ਐਮ ਡੀ ਹੈਗੇ ਆ ਸ਼੍ਰੀ ਰਾਮ ਕੰਪਨੀ ਦੇ, ਉਹਦੇ ਨਾਲ ਮੇਰੀ ਵੀ ਗੱਲ ਕਰਵਾਈ ਗਈ ਤੇ ਜਿਹੜੇ ਮੁੱਖ ਖੇਤੀਬਾੜੀ ਅਫਸਰ ਉਹਨਾਂ ਦੀ ਵੀ ਗੱਲ ਕਰਵਾਈ ਰਹੀ। ਅੱਜ ਉਹਨਾਂ ਦੀਆਂ ਟੀਮਾਂ ਵੀ ਇੱਥੇ ਪਹੁੰਚ ਰਹੀਆਂ ਨੇ ਤੇ ਤੇ ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਖੇਤੀਬਾੜੀ ਦੀਆਂ ਟੀਮਾਂ ਜਿਹੜੀਆਂ ਯੂਨੀਵਰਸਿਟੀ ਤੋਂ ਵੀ ਆਏ ਹੋਏ ਨੇ ਤੇ ਤਹਿਸੀਲ ਨਡਾਲਾ ਦੇ ਆਏ ਇੰਚਾਰਜ ਆਏ ਨੇ, kapurthala ਦੇ ਆਏ ਨੇ, ਸੁਲਤਾਨਪੁਰ ਦੇ ਆਏ ਨੇ। ਤੇ ਸੋ ਅਸੀਂ ਇਹੀ ਹੁਣ ਆਸ ਕਰਦੇ ਹਾਂ ਕਿ ਜਿਹੜਾ ਇਹ ਲਗਭਗ ਚੌਦਾਂ ਸੌ ਕਿੱਲੇ ਦਾ ਰੌਲਾ ਚੱਲ ਰਿਹਾ, ਤੇ ਜੇ ਆਪਾਂ ਅੱਸੀ ਹਜ਼ਾਰ ਦੇ ਨਾਲ ਵੀ ਲਾਈਏ ਤੇ ਲਗਭਗ ਗਿਆਰਾਂ ਕਰੋੜ ਤੇ ਵੀਹ ਲੱਖ ਰੁਪਈਆ ਇਹ ਅਮਾਉਂਟ ਬਣਦੀ ਆ। ਤੇ ਉਹ ਜਿਹੜੀ ਗੱਲ ਕੀਤੀ ਜਾ ਰਹੀ ਹੈ ਕਿੰਨਾ ਨੁਕਸਾਨ ਹੋਇਆ, ਕਿੰਨਾ ਨੁਕਸਾਨ ਨਹੀਂ ਅਸੀਂ ਕਹਿ ਸਕਦੇ, ਇਹ ਨੁਕਸਾਨ ਸਾਰਾ ਸੌ ਪਰਸੈਂਟ ਹੀ ਆ, ਕਿਉਂਕਿ ਜਿਹੜਾ jhona ਹੁਣ ਨਿਸਰ ਚੁੱਕਿਆ ਏ ਇਹਨੇ ਉਦੋਂ ਤੱਕ ਝੜ ਜਾਣਾ ਏ, ਦੂਜੇ ਦੀ ਗਾਰੰਟੀ ਕੋਈ ਨਹੀਂ ਇਹ 'ਚੋਂ ਕੁਛ ਨਿਕਲਣਾ ਕਿ ਨਹੀਂ ਨਿਕਲਣਾ।
ਕੰਪਨੀ ਨੇ ਹੋਰ ਥਾਵਾਂ ਤੇ ਵੀ ਬੀਜ, ਇਕੱਲਾ ਪ੍ਰੀਤ ਸਟੋਰ ਨੂੰ ਤੇ ਸਪਲਾਈ ਕੀਤਾ ਨਹੀਂ ਉਹਨੇ, ਕਪੂਰਥਲੇ, ਜਲੰਧਰ ਵੀ ਵੇਚਿਆ, ਉਹ ਬਹੁਤ ਸਾਰੇ ਜਗ੍ਹਾ ਤੇ ਮਾਮਲੇ ਆ ਸਕਦੇ।
ਆਏ ਆ ਜੀ, ਆਏ ਆ, ਆਪਣੇ ਆਪ ਦੇ ਵਿੱਚ ਗੁਰਦਾਸਪੁਰ ਦੇ ਵਿੱਚ ਮਾਮਲਾ ਉੱਠਿਆ ਏ, ਪਟਿਆਲੇ ਦੇ ਵਿੱਚ ਉੱਠਿਆ ਏ, ਫਤਿਹਗੜ੍ਹ ਸਾਹਿਬ ਦੇ ਵਿੱਚ ਉੱਠਿਆ ਏ। ਪਰ ਜੇ ਕਪੂਰਥਲੇ ਦੀ ਗੱਲ ਕਰੀਏ, ਜੇ ਕਪੂਰਥਲੇ ਦੇ ਵਿੱਚ ਪੱਚੀ ਸੀਡ ਸਟੋਰ ਨੇ, ਸਿਰਫ ਪ੍ਰੀਤ ਦਾ ਹੀ ਕਿਉਂ ਉੱਠਿਆ? ਕਿਉਂਕਿ ਸਾਡੇ ਇਹ ਸ਼ੰਕੇ ਆ, ਅਸੀਂ ਯਕੀਨ ਨਾਲ ਇਹ ਗੱਲ ਨਹੀਂ ਕਹਿੰਦੇ, ਸਾਡੇ ਸ਼ੰਕੇ ਆ ਕਿ ਇਹ ਰੀਪੈਕਿੰਗ ਹੋਈ ਆ, ਸ਼੍ਰੀ ਰਾਮ ਕੰਪਨੀ ਦੇ ਬੈਗ ਹੋ ਸਕਦੇ ਆ ਤੇ ਉਹਦੇ ਵਿੱਚ ਵੀ ਕੁਛ ਕੁਛ ਨਾ ਕੁਛ ਹੋਰ ਹੋ ਸਕਦਾ। ਸਾਨੂੰ ਇਹ ਸ਼ੰਕੇ ਆ, ਅਸੀਂ ਕੱਲ੍ਹ ਤੋਂ ਇਹ ਸ਼ੰਕੇ ਜਤਾ ਰਹੇ ਆ। ਤੇ ਹੁਣ ਦੇਖਦੇ ਆ ਕਿ ਇਹਨਾਂ ਨੇ ਇਹ ਸੈਂਪਲ ਭਰ ਰਹੇ ਨੇ, ਪ੍ਰਤੀ ਕਿੱਲੇ ਦੇ ਹਿਸਾਬ ਨਾਲ ਪੰਜ ਪੰਜ ਸੈਂਪਲ ਲੈ ਜਾ ਰਹੇ ਨੇ। ਲਗਭਗ ਸਾਡੇ ਪਿੱਛੇ ਤੁਸੀਂ ਦੇ ਦੇ ਦੇਖ ਸਕਦੇ ਹੋ ਕਿ ਲਗਭਗ ਸੱਠ ਏਕੜ ਜਿਹੜੀ ਫੈ ਪੈਲੀ ਆ, ਅੱਗੇ ਤੁਸੀਂ ਦੇਖ ਸਕਦੇ ਹੋ ਦਸ ਬਾਰਾਂ ਕਿੱਲੇ ਪੈਲੀ ਆ ਵਾ, ਲਗਭਗ ਸੌ ਡੇਢ ਸੌ ਕਿੱਲਾ ਸਿਰਫ ਨਵੇਂ ਪਿੰਡ ਭੱਠੇ ਆਪਣੇ ਸੌਰੀ ਗੇਟ ਵਾਲੇ ਦੇ ਵਿੱਚ ਹੀ ਆ। ਇਸ ਤੋਂ ਅੱਗੇ ਤੁਸੀਂ ਅਟਰਾਂ ਵਾਲੀ ਚੱਲ ਜਾਓ, ਬੂਟ ਚੱਲ ਜਾਓ, ਸਾਰੇ ਜਿੰਨੇ ਵੀ ਪਿੰਡ ਹੈਗੇ ਲਗਭਗ ਚੌਦਾਂ ਸੌ ਕਿੱਲੇ ਦੇ ਲਗਭਗ ਇਹ ਜ਼ਮੀਨ ਬਣਦੀ ਆ। ਤੇ ਜਿਹੜੇ ਜਿੱਦਾਂ ਭਾਜੀ ਨੇ ਪਹਿਲਾਂ ਵੀ ਸਰਪੰਚ ਸਾਹਿਬ ਨੇ ਕਿਹਾ ਕਿ ਜਿਹੜੇ ਦੋ ਦੋ ਚਾਰ ਚਾਰ ਵਾਲੇ ਆ ਉਹ ਤਾਂ ਹਜੇ ਬੋਲੇ ਹੀ ਨਹੀਂ ਗੇ। ਅੱਜ ਕੰਪਲੇਂਟਾਂ ਆ ਰਹੀਆਂ ਨੇ। ਹੁਣ ਲੋਕਾਂ ਨੇ ਜਦੋਂ ਸਵੇਰੇ ਅਖਬਾਰ ਪੜ੍ਹੀ ਨਾ ਕਿ ਆਹ ਕੁਛ ਹੋਇਆ ਉੱਥੇ ਤੇ ਉਹ ਦੁਕਾਨ ਸੀਲ ਕਰ ਦਿੱਤੀ ਗਈ ਆ, ਅੱਜ ਲੋਕ ਫੋਨ ਕਰਕੇ ਪੁੱਛ ਰਹੇ ਨੇ ਕਿ ਭਾਜੀ ਕੀ ਗੱਲ ਹੋਈ, ਅਸੀਂ ਵੀ ਉੱਥੋਂ ਲਿਆਂਦਾ ਸੀਗਾ। ਇਹ ਇਕੱਲੇ ਇੱਕ ਸੌ ਦਸ ਬੀਜ ਪ੍ਰੋਬਲਮ ਨਹੀਂ ਆਈ, ਆਪ ਸਵੇਰੇ ਦੋ ਸਵੇਰ ਦੀਆਂ ਦੋ ਕੰਪਲੇਂਟਾਂ ਭੰਡਾਲ ਬੇਟ ਤੋਂ ਆਈਆਂ, ਉਹਨਾਂ ਨੇ ਇੱਕ ਸੌ ਸਤਾਈ ਲਿਆਂਦਾ ਸੀਗਾ ਇਸੇ ਦੁਕਾਨ ਤੋਂ, ਉਹ ਵੀ ਨਿਸਰ ਗਿਆ ਵਾ, ਅੱਧਾ ਨਿਸਰ ਗਿਆ ਵਾ, ਅੱਧਾ ਉੱਦਾਂ ਹੀ ਖੜਾ ਵਾ। ਇਹ ਹਾਲਾਤ ਨੇ।
ਤੋ ਤਮਾਮ ਜਿਹੜੀਆਂ ਗੱਲਾਂ ਬਾਤਾਂ ਸਾਹਮਣੇ ਆਈਆਂ ਨੇ, ਇਹ ਜਿਹੜਾ ਮਾਮਲਾ ਇਹ ਵੱਡੀ ਪੱਧਰ ਤੇ ਜਾ ਸਕਦਾ, ਸੂਬੇ ਦੇ ਵਿੱਚ ਬਹੁਤ ਜਗ੍ਹਾ ਤੇ ਇਸ ਤਰ੍ਹਾਂ ਦਾ ਬੀਜ ਸਪਲਾਈ ਹੋਇਆ ਹੋ ਸਕਦਾ। ਤੋਂ ਪੰਜਾਬ ਸਰਕਾਰ ਨੂੰ ਹਰਕਤ ਦੇ ਵਿੱਚ ਆਉਣ ਦੀ ਲੋੜ ਆ, ਖੇਤੀਬਾੜੀ ਮਹਿਕਮੇ ਨੂੰ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੂੰ ਹਰਕਤ ਦੇ ਵਿੱਚ ਆਉਣ ਦੀ ਲੋੜ ਆ, ਪੰਜਾਬ ਦੇ ਖੇਤੀਬਾੜੀ ਮਿਨਿਸਟਰ ਨੂੰ ਆਪ ਇਸ ਮਾਮਲੇ ਨੂੰ ਗੰਭੀਰਤਾ ਦੇ ਨਾਲ ਲੈਣਾ ਚਾਹੀਦਾ ਹੈ ਤੇ ਖੁਦ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈ ਕੇ ਇਸ ਦੀ ਬਕਾਇਦਾ ਤੌਰ ਤੇ ਜਾਂਚ ਹੋਣੀ ਚਾਹੀਦੀ ਹੈ।
ਪੇਮੈਂਟ ਵੀ ਲਈ ਆਨਲਾਈਨ ਤੀਹ ਹਜ਼ਾਰ ਇੱਕ ਸਾਢੇ ਦਸ ਹਜ਼ਾਰ ਇੱਕ।
ਕੈਮਰਾਮੈਨ ਗੁਰਦੇਵ ਦੇ ਨਾਲ Inderjit Singh Chahal, Daily Desk T V, Kapurthala.
ਚਾਲੀ ਹਜ਼ਾਰ ਮੈਂ ਤੇ।